ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮੋਹਾਲੀ ਵਿੱਚ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਇੱਕ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਸੰਬੋਧਨ ਕੀਤਾ ਤੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ। ਪੰਜਾਬ ਦੇ ਸਿਹਤ ਮੰਤਰੀ ਨੇ ਭਾਜਪਾ ਤੇ ਧਰਮ ਅਤੇ ਜਾਤ ਦੇ ਆਧਾਰ ਤੇ ਰਾਜਨੀਤੀ ਖੇਡਣ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਕੁਝ ਸਿਆਸਤਦਾਨ ਗੁੰਡਾਗਰਦੀ ਦੇ ਵਿੱਚ ਸ਼ਾਮਲ ਹੁੰਦੇ ਨੇ, ਇਥੋਂ ਤੱਕ ਕਿ ਕ੍ਰਿਸਮਸ ਵਾਲੇ ਦਿਨ ਵੀ। ਉਹਨਾਂ ਨੇ ਡਬਲ ਇੰਜਨ ਸਰਕਾਰਾਂ ਦੀ ਹਾਲਤ ਉੱਤੇ ਸਵਾਲ ਉਠਾਇਆ ਅਤੇ ਮੱਧ ਪ੍ਰਦੇਸ਼ ਦੇ ਮੰਤਰੀ ਕੈਲਾਸ਼ ਵਿਜੇਵਰਗੀਆ ਦੇ ਵਿਵਹਾਰ ਦਾ ਜ਼ਿਕਰ ਕੀਤਾ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਭਾਜਪਾ ਸਰਕਾਰ ਸੱਤਾ ਵਿੱਚ ਆਉਂਦੀ ਹੈ ਤਾਂ ਇਹੋ ਹੋਵੇਗਾ। ਉਹਨਾਂ ਇੰਦੌਰ ਦੇ ਗੰਦੇ ਪਾਣੀ ਦਾ ਵੀ ਹਵਾਲਾ ਦਿੱਤਾ। ਇਸ ਮੌਕੇ ਉਹਨਾਂ ਕਿਹਾ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇਗਾ।
ਜਿਹੜਾ ਨੇਤਾ ਆਉਣ ਵਾਲੀ ਪੀੜ੍ਹੀ ਬਾਰੇ ਸੋਚ ਰਿਹਾ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਉਸ ਨੇਤਾ ਦਾ, ਉਸ ਲੀਡਰਸ਼ਿਪ ਦਾ ਸਾਥ ਦੇਈਏ, ਪੰਜਾਬ ਦੇ ਨਾਲ ਖੜੀਏ, ਪੰਜਾਬ ਦੀ ਜਵਾਨੀ ਦੇ ਨਾਲ ਖੜੀਏ। ਜੋ ਨੇਤਾ ਦੋ ਤਰ੍ਹਾਂ ਦੇ ਆ, ਦੇਖੋ, ਇੱਕ ਤਾਂ ਆਪਣਾ ਇਹ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਇਹ ਮੈਂ ਆਪਣੇ ਮਹਿਕਮੇ ਨਾਲ ਆ, ਬਾਕੀ ਸਾਰੇ ਮਹਿਕਮੇ ਦੇ ਵੀ ਚੱਲਦੇ ਆ। ਕੱਲ੍ਹ ਵੀ ਮੁੱਖ ਮੰਤਰੀ ਸਾਹਿਬ ਨੇ ਟੀਚਰਸ ਨੂੰ ਜਿਹੜੇ ਹੈਗੇ ਅਪਾਇੰਟਮੈਂਟ ਲੈਟਰਸ ਦਿੱਤੇ ਆ। ਇਹ ਤਾਂ ਤੁਸੀਂ ਮੰਨਦੇ ਹੋ ਨਾ ਕਿ ਪਹਿਲੀ ਸਰਕਾਰ ਆ ਜਿਹਨੇ ਪਹਿਲੇ 4 ਸਾਲ ਦੇ ਵਿੱਚ, ਨਹੀਂ ਤਾਂ ਅਖੀਰਲੇ ਸਾਲ 'ਚ ਦਿੰਦੇ ਹੁੰਦੇ ਸੀ, ਅਖੀਰਲੇ 6 ਮਹੀਨੇ ਸ਼ੁਰੂ ਕਰਦੇ ਸੀ ਵੀ ਨੌਕਰੀਆਂ ਦੇਣੀਆਂ, 2000 ਨੂੰ ਦੇਵਾਂਗੇ, 400 ਨੂੰ ਦੇ ਦਿੰਦੇ ਸੀ, ਬਾਕੀ 1600 ਤੁਰੇ ਫਿਰਦੇ ਸੀ, ਕੋਰਟਾਂ 'ਚ ਤੁਰੇ ਫਿਰਦੇ ਸੀ ਕਿ ਸਾਨੂੰ ਜੀ ਸਾਰਾ ਕੁਝ ਹੋ ਗਿਆ ਸੀਗਾ ਜੀ, ਬਸ ਅਪਾਇੰਟਮੈਂਟ ਲੈਟਰ ਮਿਲਣਾ ਸੀਗਾ ਜੀ, ਉਹ ਨਹੀਂ ਮਿਲਿਆ ਬਸ। ਇਹ ਪਹਿਲੇ 4 ਸਾਲ ਦੇ ਵਿੱਚ ਜੇ 60,000 ਤੋਂ ਜ਼ਿਆਦਾ ਜੇ ਨੌਕਰੀਆਂ ਦਿੱਤੀਆਂ ਤਾਂ ਯੂਥ ਨੂੰ ਦਿੱਤੀਆਂ ਨਾ ਜੀ, ਅਗਲੀ ਪੀੜ੍ਹੀ ਨੂੰ ਦਿੱਤੀਆਂ, ਔਰ ਉਸ ਸਮੇਂ ਤੇ ਦਿੱਤੀਆਂ ਜਦੋਂ ਸਾਡੇ ਬੱਚੇ ਰੂਸ ਦੇ ਵਿੱਚ ਜਾ ਕੇ, ਪੰਜਾਬ ਦੇ, ਹਰਿਆਣਾ ਦੇ, ਗੁਜਰਾਤ ਦੇ, ਅਮਰੀਕਾ ਤੋਂ ਹੱਥ ਕੜੀਆਂ ਲਵਾ ਕੇ, ਪੈਰਾਂ 'ਚ ਬੇੜੀਆਂ ਪਵਾ ਕੇ ਵਾਪਸ ਆ ਰਹੇ ਆ ਡੋਂਕੀ ਰੂਟ ਤੋਂ ਜਾ ਕੇ, ਡੈੱਡ ਬੋਡੀਜ਼ ਆ ਰਹੀਆਂ ਗਲਫ ਕੰਟਰੀਜ਼ ਤੋਂ। ਉਸ ਵੇਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਦੇਣ ਦਾ ਮਤਲਬ ਹੈ ਕਿ ਉਹਨਾਂ ਨੂੰ ਇੱਕ ਉਮੀਦ, ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਸ਼ੁਰੂਆਤ ਦੇਣਾ। ਯੁੱਧ ਨਸ਼ੇ ਵਿਰੁੱਧ ਇਹਦੇ ਬਾਰੇ ਕੰਮ ਕਰਨਾ ਪੈਸ਼ਨੇਟਲੀ। ਪਹਿਲਾਂ ਪੁਲਿਸ ਵਾਲਿਆਂ ਨੂੰ ਟ੍ਰੇਨਿੰਗ ਦਵਾਈ, ਸਿਹਤ ਮਹਿਕਮੇ ਦੇ ਬੰਦਿਆਂ ਨੂੰ ਟ੍ਰੇਨਿੰਗ ਦਵਾਈ, ਜਿੰਨੇ ਵੀ ਇਹਦੇ ਨਾਲ ਟੀਚਰਸ ਨੂੰ ਟ੍ਰੇਨਿੰਗ ਦਵਾ ਰਹੇ ਆ, ਯੂਥ ਦੀ ਟ੍ਰੇਨਿੰਗ ਕਰ ਰਹੇ ਆ, ਤਾਂ ਕਿ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਹੈ ਵੀ ਇਹਦੇ ਨਾਲ ਸਟਿਗਮਾ ਹੈ। ਤੇ ਇਹਦੇ ਨਾਲ ਨਾਲ, ਯੁੱਧ ਨਸ਼ੇ ਵਿਰੁੱਧ ਦੇ ਨਾਲ ਨਾਲ ਇਸੇ 15 ਤਰੀਕ ਨੂੰ ਆਪਣੇ ਸ਼ੁਰੂ ਹੋਣ ਜਾ ਰਿਹਾ ਜਿਹੜਾ ਯੂਨੀਵਰਸਲ ਹੈਲਥ ਕੇਅਰ, ਕਿ ਪੰਜਾਬ ਦੇ 3 ਕਰੋੜ ਲੋਕਾਂ ਦਾ ਹਰ ਬੰਦੇ ਦੀ ਜੇਬ ਦੇ ਵਿੱਚ 10 ਲੱਖ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾਉਣਾ ਅਸੀਂ ਮਤਲਬ ਅਗਲੇ 3-4 ਮਹੀਨੇ 'ਚ।
ਇਹ ਜਿਹੜੇ ਸਾਰੇ ਇਨੀਸ਼ੀਏਟਿਵ ਹੈ, ਚਾਹੇ ਨੌਕਰੀਆਂ ਦੇ ਰਹੇ ਆ, ਯੁੱਧ ਨਸ਼ੇ ਵਿਰੁੱਧ ਚਲਾ ਰਹੇ ਆ, ਜਾਂ ਅਸੀਂ ਜਿਹੜਾ ਹੈਗਾ ਇਹ ਯੂਨੀਵਰਸਲ ਹੈਲਥ ਕੇਅਰ, ਹਾਲਾਂਕਿ ਇਹਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਲੋਕਾਂ ਨੂੰ ਦਵਾਈ ਮਿਲ ਰਹੀ ਆ, ਟੈਸਟ ਹੋ ਰਹੇ ਆ। ਪਹਿਲਾਂ ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਪਹਿਲਾਂ ਕੋਈ ਡਿਸਪੈਂਸਰੀ 'ਚ ਟੈਸਟ ਹੁੰਦੇ ਸੀ? ਪਹਿਲਾਂ ਕੋਈ ਦਵਾਈ ਮਿਲਦੀ ਸੀ? ਹੁਣ ਸਟਾਫ ਵੀ ਹੁੰਦਾ, ਡਾਕਟਰ ਵੀ ਹੁੰਦਾ, ਨਰਸ ਵੀ ਹੁੰਦੀ ਆ ਔਰ ਫਾਰਮਾਸਿਸਟ ਵੀ ਹੁੰਦਾ ਔਰ ਦਵਾਈ ਵੀ ਮਿਲਦੀ ਆ। ਇਹ ਇੱਕ ਨਵੀਂ ਕਿਸਮ ਦਾ ਸੈਟਅਪ ਕੀਤਾ, ਉਹਦੇ 'ਚ ਵੀ 237 ਹੋਰ ਖੋਲ੍ਹ ਰਹੇ ਆ। ਆਉਣ ਵਾਲੇ ਦਿਨਾਂ 'ਚ ਪਿੰਡਾਂ ਵਿੱਚ ਖੋਲ੍ਹਣਗੇ, ਪਿੰਡ ਕਲੀਨਿਕ ਖੋਲ੍ਹਣਗੇ, ਹੋਰ ਸਿੰਪਲੀਫਾਈ ਕਰਤਾ ਉਹਨੂੰ, ਉਹਦੇ 'ਚ ਖਰਚਾ ਘੱਟ ਹੋਏਗਾ, ਮਤਲਬ ਉਹਦਾ ਇੱਕ ਡਿਫਰੈਂਟ ਮੋਡ ਦੇ ਵਿੱਚ ਲੈ ਕੇ ਆ ਰਹੇ ਹਾਂ, ਜਿਹਦੇ ਨਾਲ ਆਪਾਂ ਸਾਰੇ ਪਿੰਡਾਂ ਤੱਕ, ਜਿਹਦੀ ਵੀ ਪੋਪੂਲੇਸ਼ਨ 1000 ਤੋਂ ਵੱਧ ਆ, ਉਹਨਾਂ ਦੇ ਪਿੰਡ ਵਿੱਚ ਪਿੰਡ ਕਲੀਨਿਕ ਬਣੇਗਾ ਉਹਨਾਂ ਦੇ। ਸੋ ਇਹ ਜਿਹੜੀ ਰੀਚ ਕਰਨੀ ਹੈ, ਸੋ ਇੱਕ ਤਾਂ ਪੋਲੀਟੀਸ਼ੀਅਨ ਇਹ ਹੋ ਗਏ ਜਿਹੜੇ ਨੌਕਰੀਆਂ ਦੇ ਰਹੇ ਆ, ਜਿਹੜੇ ਲੋਕਾਂ ਨੂੰ ਨਸ਼ੇ ਚੋਂ ਕੱਢ ਰਹੇ ਆ। ਸੋ ਇਹ ਜਿਹੜੇ ਇੱਕ ਪੋਲੀਟੀਸ਼ੀਅਨ ਹੈ, ਜਿਹੜੀ ਰਾਜਨੀਤੀ ਹੈ, ਜਿਹਦੇ ਕਰਕੇ ਮੈਂ ਰਾਜਨੀਤੀ 'ਚ ਆਇਆ, ਇਹ ਅਗਲੀ ਪੀੜ੍ਹੀ ਬਾਰੇ ਸੋਚ ਰਹੀ ਆ, ਨੌਜਵਾਨਾਂ ਬਾਰੇ ਸੋਚ ਰਹੀ ਆ, ਆਉਣ ਵਾਲੀ ਪੀੜ੍ਹੀ ਬਾਰੇ ਗੱਲ ਕਰ ਰਹੀ ਆ। ਤੇ ਇੱਕ ਪੋਲੀਟੀਸ਼ੀਅਨ ਹੋਰ ਵੀ ਹੈਗੇ ਆ ਜਿਹੜੇ ਧਰਮ ਦੀ ਗੱਲ ਕਰਦੇ ਆ, ਜਾਤ ਦੀ ਗੱਲ ਕਰਦੇ ਆ, ਚਾਹੇ ਕ੍ਰਿਸਮਸ ਹੋਵੇ ਉੱਥੇ ਜਾ ਕੇ ਗੁੰਡਾਗਰਦੀ ਕਰਦੇ ਆ। ਜੇ ਤੁਸੀਂ ਆਪਣੇ ਕਲਸਟਰ ਨੂੰ ਜਿਹੜਾ ਬੰਦਾ ਨਸ਼ਾ ਮੁਕਤ ਕਰੇਗਾ, ਮੇਰਾ ਉਹਦੇ ਨਾਲ ਵਾਅਦਾ ਹੈ ਕਿ 15 ਅਗਸਤ ਨੂੰ ਮੈਂ ਉਹਦਾ ਸਨਮਾਨ ਕਰਾਂਗਾ, ਠੀਕ ਹੈ। ਉਹਨੂੰ ਸਨਮਾਨ ਪੱਤਰ ਔਰ ਉਹਨੂੰ ਪੂਰਾ ਮੈਂ ਉਹਦਾ ਜਿਹੜੇ ਪੰਜਾਬ ਦੇ ਬੈਸਟ ਹੋਣਗੇ, ਪਿਛਲੀ ਵਾਰੀ ਮੈਂ ਜਿਹੜੇ ਹੁਸ਼ਿਆਰਪੁਰ ਸੈਂਟਰ ਹੈ ਉਹਨਾਂ ਦਾ ਮੈਂ ਰਿਕਮੈਂਡ ਕੀਤਾ ਸੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਸਟੇਟ ਅਵਾਰਡ ਨਾਲ। ਔਰ ਜਿਹੜੇ ਤੁਹਾਡੇ ਬੰਦੇ ਜਿਹੜੇ ਕਰਨਗੇ, ਜਿਹੜਾ BDPO Punjab ਦਾ ਸਭ ਤੋਂ ਪਹਿਲਾਂ ਹੋਏਗਾ ਕਿ ਮੇਰਾ ਜਿਹੜਾ ਬਲਾਕ ਹੈ ਨਸ਼ਾ ਮੁਕਤ ਹੈ, ਮੈਂ ਉਹਦਾ ਨਾਂ ਸਟੇਟ ਅਵਾਰਡ ਵਾਸਤੇ, ਜਿਹਦੇ 'ਚ ਉਹਨੂੰ ਇਨਾਮ ਵੀ ਮਿਲੇਗਾ, ਬਾਹਰ ਜਾਣ ਦਾ ਮੌਕਾ ਵੀ ਮਿਲੇਗਾ, ਉਹ ਸਾਰਾ ਕੁਝ ਉਹਨੂੰ ਸਾਰਾ ਕੁਝ ਕਰਾਂਗੇ। ਇਸੇ ਤਰ੍ਹਾਂ ਜਿਹੜੇ ਪੰਚਾਇਤ ਸੈਕਟਰੀ ਹੋਣਗੇ, ਸੋ ਮੇਰੀ ਕੋਸ਼ਿਸ਼ ਹੋਏਗੀ ਕਿ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਰਿਕਮੈਂਡ ਕਰਾਂਗਾ ਕਿ ਜ਼ਰੂਰ ਇਹਨਾਂ ਨੂੰ ਜਿਹੜਾ ਉਹ ਸਟੇਟ ਅਵਾਰਡ ਦੇ ਨਾਲ ਜਿਹੜਾ ਹੈਗਾ ਸਨਮਾਨਿਤ ਕੀਤਾ ਜਾਵੇ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।